ਇਸ ਵਕਤ ਤੁਹਾਨੂੰ ਦੱਸ ਦਈਏ, ਮੈਂ ਸੈਕਟਰ 36 ਦੇ ਪੁਲਿਸ ਸਟੇਸ਼ਨ ਦੇ ਬਾਹਰ ਹੀ ਖੜਾ, ਜਿੱਥੇ ਕੁਲਦੀਪ ਸਿੰਘ, ਜਿਹੜੇ ਮ੍ਰਿਤਕ ਹਰਪ੍ਰੀਤ ਸਿੰਘ ਨੇ ਉਹਨਾਂ ਦੇ ਚਾਚਾ, ਉਹਨਾਂ ਨੂੰ ਜਿਹੜਾ ਹੈਗਾ ਪੁੱਛਗਿੱਛ ਲਈ ਬੁਲਾਇਆ ਗਿਆ ਹੈ ਤੇ ਦੂਸਰੇ ਪਾਸੇ ਰਣਜੀਤ ਸਿੰਘ, ਉਹ ਵੀ ਮੇਰੇ ਨਾਲ ਨੇ, ਜਿਹੜੇ ਮਾਲਵਿੰਦਰ ਸਿੰਘ ਸਿੱਧੂ ਜਿਹਨਾਂ ਤੇ ਆਰੋਪ ਲੱਗੇ ਨੇ ਗੋਲੀ ਚਲਾਉਣ ਦੇ, ਉਹਨਾਂ ਦੇ ਡਰਾਈਵਰ ਮੌਜੂਦ ਸੀਗੇ, ਉਹਨਾਂ ਨੂੰ ਵੀ ਪੁੱਛਗਿੱਛ ਲਈ ਬੁਲਾਇਆ ਗਿਆ। ਵਕੀਲ ਸਾਹਿਬ ਵੀ ਨਾਲ ਨੇ। ਸਭ ਤੋਂ ਪਹਿਲਾਂ ਰਣਜੀਤ, ਕੀ ਕੁਝ ਅੰਦਰ ਪੁੱਛਗਿੱਛ ਹੋਈ ਹੈ ਹਲੇ?
ਹਾਂਜੀ ਸਰ, ਬਿਆਨ ਹੋਏ ਮੇਰੇ ਜੀ। ਤੇ
ਕੀ ਬਿਆਨ ਹੋਏ, ਕੀ ਪੁੱਛਿਆ ਗਿਆ?
ਇਦਾਂ ਹੀ ਸਰ ਵੀ ਕਿੰਨੇ ਟਾਈਮ ਤੋਂ ਡਿਊਟੀ ਕਰ ਰਹੇ ਆ ਤੇ ਉਸ ਦਿਨ ਕਿਸ ਤੋਂ ਕਿੱਧਰ ਚੱਲੇ ਤੇ ਬਸ ਕੀ ਹਿਸਾਬ ਇਦਾਂ ਦੇ ਕੁਝ ਬਿਆਨ ਸਵਾਲ ਕੀਤੇ ਪੁਲਿਸ ਨੇ।
ਹਾਂ, ਅੱਛਾ। ਤੇ ਜਦ ਕੋਰਟ ਆ ਰਹੇ ਸੀ, ਤੁਸੀਂ ਗੱਡੀ ਚਲਾ ਰਹੇ ਸੀਗੇ, ਕੋਈ ਗੱਲਬਾਤ ਹੋ ਰਹੀ ਸੀ?
ਨਹੀਂ ਜੀ ਸਰ, ਕੋਈ ਗੱਲਬਾਤ
ਕਿਸੇ ਨਾਲ ਫੋਨ ਤੇ ਗੱਲ ਕੀਤੀ ਹੋਏ, ਕੋਈ ਪਲੈਨਿੰਗ ਦੀ ਕੋਈ ਗੁੱਸੇ 'ਚ ਹੋਣ ਜਾਂ ਕੋਈ ਵੈਸੀ ਟੈਨਸ਼ਨ ਹੋਏ?
ਨਹੀਂ ਜੀ, ਕੋਈ ਗੱਲਬਾਤ ਨਹੀਂ ਸਰ, ਨਾਰਮਲ ਹੀ ਸੀਗੇ ਜੀ ਇਦਾਂ। ਹਾਂਜੀ।
ਅੱਛਾ, ਤੇ ਜਦ ਲੈ ਕੇ ਗਏ ਨੇ, ਪਰਿਵਾਰ ਨਾਲ ਕੋਈ ਗੱਲ ਹੋਈ ਹੋਏ, ਵਾਈਫ ਨਾਲ ਕੋਈ ਗੱਲ ਹੋਈ ਹੋਏ?
ਨਹੀਂ, ਕੋਈ ਗੱਲਬਾਤ ਨਹੀਂ ਜੀ ਸਰ, ਇਕੱਲੇ ਆਏ ਤੇ ਮੈਂ ਛੱਡਤਾ ਜੀ ਉੱਥੇ 35 ਕੋ 43 ਕੋਰਟ 'ਚ ਹੀ, ਬਸ ਉੱਥੇ ਉਤਾਰਤਾ ਜੀ ਉਹਨਾਂ ਨੂੰ।
ਹਾਂ, ਫਿਰ ਤੁਹਾਨੂੰ ਕਦ ਖਬਰ ਮਿਲੀ ਇਸ ਬਾਰੇ ਕਿ ਐ ਅੰਦਰ ਇਹ ਹੱਤਿਆ ਹੋ ਗਈ ਐ?
ਮੈਨੂੰ ਤਾਂ ਜੀ ਦੂਜੇ ਦਿਨ ਪਤਾ ਲੱਗਾ ਜੀ, ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਾ।
ਅੱਛਾ, ਤੁਹਾਨੂੰ ਪਤਾ ਨਹੀਂ ਲੱਗਿਆ ਸੀਗਾ, ਕਿਉਂਕਿ ਉਹ ਕਹਿੰਦੇ ਕਿ ਜਿਹੜੇ ਡਰਾਈਵਰ ਹੁੰਦੇ ਨੇ, ਕੁੱਕ ਹੁੰਦੇ ਨੇ, ਸਿਕਿਉਰਿਟੀ ਵਾਲੇ ਨੇ, ਸਭ ਤੋਂ ਜ਼ਿਆਦਾ ਭੇਦ ਉਹਨਾਂ ਨੂੰ ਪਤਾ ਹੁੰਦੇ ਨੇ।
ਹਾਂਜੀ।
ਇਸ ਕਰਕੇ ਤੁਹਾਨੂੰ ਪੁੱਛਗਿੱਛ ਲਈ ਬੁਲਾਇਆ ਕਿ ਤੁਹਾਡੇ ਸਾਹਮਣੇ ਕੀ ਕੋਈ ਗੱਲਬਾਤ ਹੋਈ ਹੋਏ, ਉਸ ਬਾਰੇ ਕੋਈ ਜਾਣਕਾਰੀ ਮਿਲੀ ਹੋਏ?
ਨਹੀਂ ਸਰ, ਕੋਈ ਨਹੀਂ।
ਹੈ?
ਕੋਈ
ਜਦ ਬੈਠੇ ਸੀ ਗੱਡੀ 'ਚ, ਕਿੰਨਾ ਕੁ ਡਿਸਟੈਂਸ ਸੀਗਾ ਘਰ ਤੋਂ ਯਾਨੀ ਕੋਰਟ ਤੱਕ ਦਾ?
35 ਤੋਂ 43 ਤੱਕ ਜੀ, ਸਿਰਫ 2 ਕਿਲੋਮੀਟਰ ਹੀ ਹੈ ਜੀ।
2 ਕਿਲੋਮੀਟਰ ਦੇ ਅੰਦਰ ਕੋਈ ਗੱਲ ਨਹੀਂ ਹੋਈ ਕਿਸੇ ਨਾਲ ਫੋਨ ਤੇ ਜਾਂ ਕੋਈ ਆਪਸ 'ਚ ਗੱਲ ਹੋਈ ਹੋਏ?
ਨਹੀਂ ਸਰ, ਕੋਈ ਗੱਲ ਨਹੀਂ।
ਸਰ, ਬਹੁਤ ਸਾਰੇ ਸਵਾਲ ਚੁੱਕੇ ਜਾ ਰਹੇ ਨੇ। ਇੱਕ ਪਾਸੇ ਇਹ ਕਿਹਾ ਜਾ ਰਿਹਾ ਕਿ ਸਾਰਾ ਕੁਝ ਪਲਾਨਡ ਸੀਗਾ। ਮ੍ਰਿਤਕ ਦੇ ਜਿਹੜੇ ਚਾਚਾ ਨੇ, ਜਿਹੜੇ ਕੁਲਦੀਪ ਸਿੰਘ ਪਹੁੰਚੇ ਨੇ ਅੱਜ ਅੰਦਰ, ਇਨਵੈਸਟੀਗੇਸ਼ਨ ਦਾ ਪਾਰਟ ਬਣੇ ਹੋਏ ਨੇ, ਕਿ ਉਹਨਾਂ ਵੱਲੋਂ ਕਰਾਇਆ ਗਿਆ, ਉਹਨਾਂ ਵੱਲੋਂ ਪਿਸਟਲ ਦਿੱਤੀ ਗਈ ਸੀ। ਆਖਿਰਕਾਰ ਸੱਚਾਈ ਕੀ ਨਿਕਲ ਕੇ ਆ ਰਹੀ ਹੈ ਕਿ ਵਾਕਈ ਇਹ ਸਭ ਹੋਇਆ ਹੈ, ਕੀ ਹੋਇਆ? ਕੁਝ ਉਹਲੇ ਵਾਲੀ ਜਾਣਕਾਰੀ ਹਲੇ ਤੱਕ ਮਿਲੀ ਹੈ ਜੀ?
ਨਹੀਂ, ਜੋ ਵੀ ਦੇਖੋ ਐਲੀਗੇਸ਼ਨ ਹੈ, ਬੇਬੁਨਿਆਦ ਹੈ। ਕੁਲਦੀਪ ਸਿੰਘ ਜੋ ਮੇਰੀ ਨਿਗਾਹ 'ਚ ਜਿੰਨਾ ਕੁ ਮੈਂ ਕੇਸ ਸਟੱਡੀ ਕਰਿਆ ਸਾਰੇ ਹੁਣ ਤੱਕ, ਕੁਲਦੀਪ ਸਿੰਘ ਤਾਂ ਇੱਕ ਆਲੂ ਹੈ ਜਿਹੜਾ ਹਰ ਸਬਜ਼ੀ 'ਚ ਪਾਤਾ ਉਹਨਾਂ ਨੇ। ਕਿਤੇ ਵੀ ਕੋਈ ਮੁਕੱਦਮਾ ਹੋਇਆ, ਉਹਦੇ 'ਚ ਨਾਲ ਕੁਲਦੀਪ ਸਿੰਘ ਦਾ ਨਾਮ ਐਡ ਕਰਤਾ। ਤੇ ਇਸ ਕਰਕੇ ਇਹ ਹੁਣ ਬੇਬੁਨਿਆਦ ਕਹੀ ਜਾਣਾ ਵੀ ਉਹ ਵੀ ਨਾਲ ਸੀ, ਇਹ ਵੀ ਨਾਲ ਸੀ, ਇਹ ਸਭ ਬੇਬੁਨਿਆਦ ਗੱਲਾਂ, ਐਲੀਗੇਸ਼ਨਸ ਹੈ। ਪੁਲਿਸ ਇਨਵੈਸਟੀਗੇਟ ਕਰ ਰਹੀ ਹੈ ਤੇ ਇਨਵੈਸਟੀਗੇਸ਼ਨ 'ਚ ਜਿੰਨੀ ਕੁ ਕੋਆਪਰੇਸ਼ਨ ਚਾਹੀਦੀ ਹੈ, ਉਦੋਂ ਨਾਲੋਂ ਵੱਧ ਕੋਆਪਰੇਟ ਕੀਤਾ ਜਾ ਰਿਹਾ ਤੇ ਜਿਹਨੂੰ ਵੀ ਪੁਲਿਸ ਬੁਲਾ ਰਹੀ ਹੈ, ਉਹ ਆ ਰਹੇ ਆਪਣੇ ਬਿਆਨ ਦਰਜ ਕਰਾ ਰਹੇ ਹੈ। ਸੋ ਇਸ ਕਰਕੇ ਜਿਹੜੀ ਗੱਲ ਕਹਿ ਰਹੇ ਵੀ ਉੱਥੇ ਕਨਸਪੀਰੇਸੀ ਹੋਈ, ਫਲਾਣੇ ਉੱਥੇ ਕੋਰਟ ਦੇ ਵਿੱਚ ਹੋਈ, ਦੇਖੋ ਸਾਰੀ ਕੋਰਟ ਸੀਸੀਟੀਵੀ ਦੇ ਅੰਡਰ ਹੈ। ਉੱਥੇ ਸਾਰਾ ਇੱਕ ਇੱਕ ਬੰਦੇ ਦੀ ਮੂਵਮੈਂਟ ਹੈ ਜਿਹੜੀ ਉਹ ਉੱਥੇ ਰਿਕਾਰਡ ਹੁੰਦੀ ਹੈ। ਸੋ ਇਸ ਕਰਕੇ ਇਹ ਗੱਲ ਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਇਨਵੈਸਟੀਗੇਸ਼ਨ 'ਚ ਹੋ ਜਾਣਾ, ਉੱਥੇ ਕੌਣ ਸੀ, ਕੌਣ ਨਹੀਂ ਸੀਗਾ।
ਇਨਵੈਸਟੀਗੇਸ਼ਨ 'ਚ ਇਹ ਕਿਹਾ ਜਾ ਰਿਹਾ ਹੈ ਕਿ ਹਰਪ੍ਰੀਤ ਨੂੰ ਮਾਲਵਿੰਦਰ ਸਿੱਧੂ ਵੱਲੋਂ ਤੇ ਉਹਨਾਂ ਦੇ ਚਾਚਾ ਵੱਲੋਂ ਬਾਹਰ ਇਸ਼ਾਰਾ ਕਰਕੇ ਬੁਲਾਇਆ ਗਿਆ ਸੀਗਾ ਕਿ ਤੁਸੀਂ ਬਾਹਰ ਆਓ, ਉਸ ਤੇ ਗੱਲ ਕਰਨੀ ਹੈ। ਜਦ ਬਾਹਰ ਆਉਂਦੇ ਨੇ ਤਾਂ ਉਸ ਤੋਂ ਬਾਅਦ ਫਿਰ ਫਾਇਰਿੰਗ ਦੇ ਰਾਉਂਡ ਦੀ ਜਿਹੜੀ ਆਵਾਜ਼ ਆਉਂਦੀ ਜਦ ਪਰਿਵਾਰ ਬਾਹਰ ਆਉਂਦਾ। ਇਹ ਕਿੰਨੀ ਕੁ ਸੱਚਾਈ ਹੈ? ਇਸ ਦੇ ਨਾਲ ਨਾਲ ਸਵਾਲ ਇਹ ਵੀ ਹੈ, ਉਹ ਕਹਿ ਰਹੇ ਨੇ ਕਿ ਕੁਲਦੀਪ ਸਿੰਘ ਨੇ ਜਿਹੜੀ ਉਹ ਪਿਸਟਲ ਦਿੱਤੀ ਸੀਗੀ ਮਾਲਵਿੰਦਰ ਸਿੱਧੂ ਨੂੰ।
ਦੇਖੋ, ਇਹ ਐਲੀਗੇਸ਼ਨ ਕਿਹਦੇ ਹੈ? ਇਹ ਐਲੀਗੇਸ਼ਨ ਉਹ ਲੋਕ ਲਾ ਰਹੇ ਹਨ ਜਿਹੜੇ ਉੱਥੇ ਮੌਕੇ ਤੇ ਮੌਜੂਦ ਨਹੀਂ ਸੀ। ਠੀਕ ਹੈ, ਬਾਕੀ ਜਿਹੜਾ ਕੰਪਾਊਂਡ ਹੈ, ਮੈਂ ਬਾਰ-ਬਾਰ ਕਹਿ ਰਿਹਾ, ਉਹ ਸੀਸੀਟੀਵੀ ਫੁਟੇਜ ਦੇ ਅੰਡਰ ਹੈ। ਉੱਥੇ ਕਿਹੜਾ ਕਿਹੜਾ ਸ਼ਖਸ ਮੌਜੂਦ ਸੀ, ਉਹ ਸਾਰਾ ਕੁਝ ਰਿਕਾਰਡਡ ਹੈ। ਉਹ ਪੁਲਿਸ ਆਪਣੀ ਕੋਰਟ 'ਚ ਅਸੀਂ ਕੱਲ ਪ੍ਰੀਜ਼ਰਵੇਸ਼ਨ ਦੀ ਐਪਲੀਕੇਸ਼ਨ ਲਾਤੀ ਸੀ ਵੀ ਉਹਨੂੰ ਪ੍ਰੀਜ਼ਰਵ ਕੀਤਾ ਜਾਵੇ। ਉਹ ਸਾਰੇ ਕੋਰਟ ਨੇ ਆਰਡਰ ਕਰਤਾ, ਸਾਰੀ ਸੀਸੀਟੀਵੀ ਫੁਟੇਜ ਨੂੰ ਆਪਣਾ ਪ੍ਰੀਜ਼ਰਵ ਕਰਕੇ ਉਹਦੇ 'ਚ ਖੰਗਾਲਿਆ ਜਾ ਰਿਹਾ। ਉਹਦੇ 'ਚ ਜੇ ਕਿਸੇ ਦਾ ਰੋਲ ਹੋਊਗਾ, ਸਾਹਮਣੇ ਆ ਜਾਏਗਾ।
ਪਰਿਵਾਰ ਮੰਗ ਕਰ ਰਹੇ ਹੈ ਕਿ ਜਦ ਤੱਕ ਕੁਲਦੀਪ ਸਿੰਘ ਨੂੰ ਅਰੈਸਟ ਨਹੀਂ ਕੀਤਾ ਜਾਂਦਾ, ਤਾਂ ਤੱਕ ਅਸੀਂ ਜਿਹੜਾ ਉਹ ਅੰਤਿਮ ਸੰਸਕਾਰ ਨਹੀਂ ਕਰਾਂਗੇ।
ਦੇਖੋ, ਇਹ ਤਾਂ ਇਨਵੈਸਟੀਗੇਟਿੰਗ ਏਜੰਸੀ ਨੇ ਦੇਖਣਾ ਹੈ, ਪਰਿਵਾਰ ਨੇ ਦੇਖਣਾ ਹੈ, ਕੋਰਟਸ ਨੇ ਦੇਖਣਾ ਹੈ, ਕਿਉਂਕਿ ਕੋਈ ਵੀ ਜਿਹੜੀ ਇਨਵੈਸਟੀਗੇਸ਼ਨ ਹੈ ਜਾਂ ਕੋਈ ਵੀ ਕੇਸ ਹੈ, ਉਹ ਜਜ਼ਬਾਤਾਂ ਨਾਲ ਨਹੀਂ ਚੱਲਦਾ ਹੁੰਦਾ, ਉਹ ਐਵੀਡੈਂਸ ਦੇ ਮੁਤਾਬਕ ਚੱਲਣਾ। ਜੋ ਐਵੀਡੈਂਸ ਸਾਹਮਣੇ ਆਏਗਾ, ਉਹਦੇ ਅਕੋਰਡਿੰਗਲੀ ਕੇਸ ਆਪਣਾ ਟਰਨ ਲੈ ਲੇਗਾ।
ਬਹੁਤ ਬਹੁਤ ਧੰਨਵਾਦ। ਤੁਸੀਂ ਤਸਵੀਰ ਦੇਖ ਸਕਦੇ ਹੋ, ਇੱਕ ਵਾਰੀ ਤੁਹਾਨੂੰ ਸੈਕਟਰ 36 ਦੇ ਪੁਲਿਸ ਸਟੇਸ਼ਨ ਦੀ ਵੀ ਤਸਵੀਰ ਦਿਖਾ ਦਿੰਦੇ ਹਾਂ, ਜਿੱਥੇ ਪਹਿਲਾਂ ਰਣਜੀਤ ਸਿੰਘ ਨਾਲ ਪੁੱਛਗਿੱਛ ਹੋਈ, ਜਿਹੜੇ ਕਿ ਮਾਲਵਿੰਦਰ ਸਿੱਧੂ ਦੇ ਡਰਾਈਵਰ ਨੇ, ਤੇ ਦੂਜੇ ਪਾਸੇ ਕੁਲਦੀਪ ਸਿੰਘ ਨਾਲ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਗਈ ਹੈ, ਜਿਹੜੀ ਫਿਲਹਾਲ ਦੇ ਲਈ ਅੰਦਰ ਚੱਲ ਰਹੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਇਹ ਮਿਲੀ ਹੈ ਕਿ 9:15 ਦੇ ਕਰੀਬ ਜਿਹੜੇ ਹੈ ਕੁਲਦੀਪ ਸਿੰਘ, ਯਾਨੀ ਮ੍ਰਿਤਕ ਦੇ ਚਾਚਾ, ਜਿਨ੍ਹਾਂ ਤੇ ਆਰੋਪ ਲੱਗ ਰਹੇ ਨੇ, ਇੱਥੇ ਤੱਕ ਕਿ ਹਾਈ ਕੋਰਟ 'ਚ ਵੀ ਮ੍ਰਿਤਕ ਦੀ ਮਾਤਾ ਨੇ ਇਹ ਕਿਹਾ ਕਿ ਸਾਨੂੰ ਖਤਰਾ ਹੈ, ਜਾਨ ਦਾ ਖਤਰਾ ਹੈਗਾ, ਕੁਝ ਵੀ ਕੀਤਾ ਜਾ ਸਕਦਾ ਹੈ ਕੁਲਦੀਪ ਸਿੰਘ ਵੱਲੋਂ। ਇਸ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਪੁੱਛਗਿੱਛ ਲਈ ਅੰਦਰ ਸੱਦਿਆ ਗਿਆ ਸੀਗਾ, ਜਿੱਥੇ ਉਹ ਅੱਜ ਪਹੁੰਚੇ ਨੇ ਅੰਦਰ, ਜਿਹੜੀ ਉਹ ਪੁੱਛਗਿੱਛ ਉਹਨਾਂ ਤੋਂ ਪੁੱਛ ਪੜਤਾਲ ਚੱਲ ਰਹੀ ਹੈ। ਪਰ ਫਿਲਹਾਲ ਮਾਲਵਿੰਦਰ ਸਿੱਧੂ ਦੇ ਡਰਾਈਵਰ ਨਾਲੋਂ ਪੁੱਛਗਿੱਛ ਹੋ ਗਈ, ਕਿਉਂਕਿ ਕਿਹਾ ਜਾਂਦਾ ਕਿ ਕੁੱਕ ਹੋਏ ਜਾਂ ਫਿਰ ਸਿਕਿਉਰਿਟੀ ਗਾਰਡ ਹੋਏ ਜਾਂ ਫਿਰ ਜਿਹੜਾ ਡਰਾਈਵਰ ਹੁੰਦਾ, ਉਹ ਸਭ ਤੋਂ ਜ਼ਿਆਦਾ ਭੇਦ ਆਪਣੇ ਮਾਲਕ ਦੇ ਜਾਣਦੇ ਨੇ। ਸ਼ਾਇਦ ਆਹੀ ਕਾਰਨ ਹੈਗਾ ਕਿ ਅੱਜ ਡਰਾਈਵਰ ਨੂੰ, ਰਣਜੀਤ ਸਿੰਘ ਨੂੰ ਵੀ ਜਿਹੜਾ ਸੱਦਿਆ ਗਿਆ ਸੀਗਾ, ਤਾਂ ਕਿ ਉਹ ਦੱਸਣ ਕਿ ਆਖਿਰਕਾਰ ਕੀ ਕੁਝ ਗੱਲਾਂ ਬਾਤਾਂ, ਕੀ ਕੋਈ ਪਲਾਨਡ ਸੀ ਜਾਂ ਕੀ ਸੀਗਾ, ਉਹ ਸਾਰੀ ਜਾਣਕਾਰੀ ਜਿਹੜੀ ਹੈ ਉਹ ਮਿਲੇ। ਹਾਲਾਂਕਿ ਉਹਨਾਂ ਨੇ ਆਪਣੀ ਗੱਲ ਜਿਹੜੀ ਪੂਰੀ ਜਾ ਕੇ ਰੱਖੀ ਹੈ। ਹੁਣ ਇਨਵੈਸਟੀਗੇਸ਼ਨ ਦਾ ਰੂਪ ਕਿਵੇਂ ਨਿਕਲਦੇ ਸਾਹਮਣੇ ਆਉਂਦਾ ਹੈ, ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਕਿ ਆਖਿਰਕਾਰ ਵਾਕਈ ਸਾਰਾ ਪਲਾਨਡ ਸੀਗਾ, ਪਿਸਟਲ ਕਿਹਨੇ ਦਿੱਤੀ ਸੀ, ਪਿਸਟਲ ਜਾਂ ਨਾਲ ਲੈ ਕੇ ਆਏ ਸੀਗਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅੱਗੇ ਪਤਾ ਲੱਗਣਗੀਆਂ, ਜਿਹੜਾ ਸਮਾਂ ਹੀ ਦੱਸੂਗਾ।